ਹੈਪੀ ਜੀ, ਰਸਤਾ ਰੋਕਿਆ ਹੋਇਆ ਸੁਨਾਮੀ ਗੇਟ ਦਾ, ਲੋਕ ਪਰੇਸ਼ਾਨ ਨੇ, ਕੀ ਕਾਰਨ?
ਕੱਲ ਤਕਰੀਬਨ ਜੋ ਬਾਰਿਸ਼ ਆਈ ਹੈ ਜੀ ਇੱਕ ਡੇਢ ਵਜੇ, ਕੱਲ ਦੀ ਲਾਈਟ ਬਾਜ਼ਾਰ ਦੀ ਸਾਰੇ ਦੀ ਬੰਦ ਹੈ ਜੀ। ਔਰ ਤੁਹਾਨੂੰ ਪਤਾ ਵੀ ਇਨਵੇਟਰ ਕਿੰਨੇ ਕੁ ਟਾਈਮ ਚੱਲਦਾ, ਚਾਰ ਤੋਂ ਪੰਜ ਘੰਟੇ। ਅੱਜ ਤਕਰੀਬਨ ਬਾਰਾਂ ਵੱਜ ਗਏ, ਲਾਈਟ ਦਾ ਕੋਈ ਪਤਾ ਨਹੀਂ। ਸਾਰਾ ਬਾਜ਼ਾਰ ਇਕੱਠਾ ਹੋ ਕੇ ਦਫ਼ਤਰ ਗਿਆ ਸੀ। ਦਫ਼ਤਰ ਉੱਤੇ ਕੋਈ ਐਕਸ਼ਨ ਨਹੀਂ ਹੈਗਾ ਜੀ, ਕੋਈ ਬੰਦਾ ਸੀਟ ਤੇ ਬੈਠਾ ਨਹੀਂਗਾ। ਜੇ ਫੋਨ ਕਰਨ ਤਾਂ ਫੋਨ ਨਹੀਂ ਚੱਕ ਰਿਹਾ। ਤਾਂ ਇਸ ਕਰਕੇ ਅਸੀਂ ਦੁਖੀ ਹੋ ਕੇ ਸਾਰੇ ਬਾਜ਼ਾਰ ਨੇ ਏਕਾ ਕਰਕੇ ਬਾਜ਼ਾਰ ਬੰਦ ਕਰਤਾ ਜੀ। ਹੁਣ ਸਾਡਾ ਕੋਈ ਹੱਲ ਹੋਊਗਾ ਫਿਰ ਹੀ ਬਾਜ਼ਾਰ ਖੁੱਲੂਗਾ ਜੀ।
ਕੀ ਨਾਮ ਹੈ ਸਰ?
ਜਸਵਿੰਦਰ ਸਿੰਘ ਪ੍ਰਿੰਸ।
ਪ੍ਰਧਾਨ ਜੀ, ਅੱਜ ਅ, ਰਸਤਾ ਰੋਕਿਆ ਗਿਆ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਗੱਲ ਹੈ?
ਦੇਖੋ, ਪੰਜਾਬ ਸਰਕਾਰ ਦੇ ਬਿਜਲੀ ਬੋਰਡ ਨਾਲ ਕੋਈ ਝਗੜਾ ਚੱਲ ਰਿਹਾ ਮੁਲਾਜ਼ਮਾਂ ਨਾਲ, ਉਹਨਾਂ ਦੇ ਆਪਣੇ ਲੈਵਲ ਦੀਆਂ ਗੱਲਾਂ ਹੈ। ਪਰ ਕੱਲ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਲਾਈਟ ਸੁਨਾਮੀ ਗੇਟ ਬਾਜ਼ਾਰ ਤੇ ਗਈ ਹੋਈ ਹੈ। ਡਾਕਟਰ ਛਾਬੜਾ ਤੋਂ ਲੈ ਕੇ ਭੱਲਾ ਸਟਰੀਟ ਤੱਕ ਦੁਕਾਨਾਂ ਦੇ, ਉਹ ਜਿਹੜੇ ਮੁਹੱਲੇ ਵਸਨੀਕ ਨੇ ਉਹਨਾਂ ਦੇ। ਕੱਲ੍ਹ ਤੱਕ ਇਨਵਰਟਰ ਕੰਮ ਕਰਦੇ ਰਹੇ ਤਿੰਨ ਚਾਰ ਪੰਜ ਘੰਟੇ, ਕੱਲ੍ਹ ਦਾ ਦਿਨ ਕੱਟ ਲਿਆ, ਬਾਰਿਸ਼ ਵੀ ਸੀ ਕੱਲ੍ਹ। ਪਰ ਅੱਜ ਸਾਨੂੰ ਇਹ ਮ- ਉਮੀਦ ਸੀ ਰਾਤ ਨੂੰ ਜੋ ਲਾਈਟ ਠੀਕ ਕਰ ਜਾਣਗੇ, ਪਰ ਜੋ ਹੁਣ ਪਤਾ ਲੱਗਿਆ ਵੀ ਜਿਹੜੇ ਮੁਲਾਜ਼ਮ ਕੰਟੀਨਿਊ ਸਟ੍ਰਾਈਕ ਦੇ ਉੱਪਰ ਨੇ ਔਰ ਪ੍ਰਾਈਵੇਟ ਮੁਲਾਜ਼ਮ ਇਹਨਾਂ ਰੱਖੇ, ਉਹ ਵੀ ਸਟ੍ਰਾਈਕ ਤੇ ਚਲੇ ਗਏ ਨੇ ਅੱਜ ਕੱਲ੍ਹ ਰਾਤ ਤੋਂ ਬਾਰਾਂ ਵਜੇ ਤੋਂ। ਔਰ ਨਾ ਤਾਂ ਕੋਈ ਐਕਸੀਅਨ ਸੀਟ ਤੇ ਮਿਲਿਆ, ਨਾ ਐਸਡੀਓ ਸੀਟ ਤੇ ਮਿਲਿਆ। ਜੇ ਕੱਲ੍ਹ ਸ਼ਾਮ ਨੂੰ ਗੱਲ ਵੀ ਕਿਸੇ ਨਾਲ ਗੱਲ ਵੀ ਕਰਾਈ ਤਾਂ ਉਹਨਾਂ ਕਿਹਾ ਜੀ ਅਸੀਂ ਬੇਵੱਸ ਹਾਂ, ਅਸੀਂ ਲਾਈਟ ਠੀਕ ਨਹੀਂ ਕਰ ਸਕਦੇ।
ਸੋ ਪੰਜਾਬ ਸਰਕਾਰ ਦਾ ਰਵੱਈਆ ਮੁਲਾਜ਼ਮਾਂ ਪ੍ਰਤੀ, ਉਹ ਮੁਲਾਜ਼ਮਾਂ ਜਿਹੜਾ ਰਵੱਈਆ ਸਾਡੇ ਪ੍ਰਤੀ, ਮੈਂ ਸਮਝਦਾ ਜੇ ਮੁਲਾਜ਼ਮਾਂ ਨੂੰ ਕੋਈ ਪ੍ਰੋਬਲਮ ਹੈ ਤਾਂ ਮੁਲਾਜ਼ਮ ਕੋਈ ਦਫ਼- ਅਫਸਰਾਂ ਦੀ ਜਾ ਕੇ ਲਾਈਟਾਂ ਬੰਦ ਕਰਾਉਣ, ਦਫ਼ਤਰਾਂ ਲਾਈਟਾਂ ਬੰਦ ਕਰਾਉਣ। ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਉਹਨਾਂ ਦੀ ਪ੍ਰੋਬਲਮ ਆਪਣੇ ਲੈਵਲ ਸਰਕਾਰ ਨਾਲ ਨੇ। ਵਪਾਰੀ ਟੈਕਸ ਭਰਦਾ ਹੈ, ਵਪਾਰੀ ਸਾਰਾ ਜਨਰਲ ਟੈਕਸ, ਸੇਲ ਟੈਕਸ ਭਰਦਾ ਹੈ, ਉਹਦੇ ਕਰਕੇ ਮੁਲਾਜ਼ਮਾਂ ਨੂੰ ਤਨਖਾਹਾਂ ਮਿਲਦੀਆਂ। ਸੋ ਮੁਲਾਜ਼ਮ ਨੂੰ ਰਿਕੁਐਸਟ ਕਰਦਾ, ਵਪਾਰੀ ਨੂੰ ਤੰਗ ਨਾ ਕਰੋ। ਤੁਹਾਡਾ ਕੋਈ ਪ੍ਰੋਬਲਮ ਹੈ ਕਿ ਅਫਸਰਾਂ ਦੀਆਂ ਲਾਈਟਾਂ ਬੰਦ ਕਰ ਦਿਓ, ਕੋਈ ਦਫ਼ਤਰਾਂ ਦੀਆਂ ਲਾਈਟਾਂ ਬੰਦ ਕਰ ਦਿਓ, ਕੋਈ ਉੱਥੇ ਨੁਕਸਾ ਠੀਕ ਨਾ ਕਰੋ। ਸਾਡਾ ਜਿਹੜਾ ਵਪਾਰ ਜਿਹੜਾ ਬਾਜ਼ਾਰ ਦੀਆਂ ਲਾਈਟਾਂ ਤੁਰੰਤ ਠੀਕ ਕਰੋ। ਅਸੀਂ ਹੁਣ ਰਸਤਾ ਬੰਦ ਕੀਤਾ ਹੈ, ਉਹ ਸਰਕਾਰ ਨੂੰ ਦੱਸਣਾ ਚਾਹੁੰਦਾ, ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ, ਜੇ ਲਾਈਟ ਅੱਧੇ ਘੰਟੇ ਘੰਟੇ ਠੀਕ ਨਾ ਹੋਈ, ਸੁਨਾਮੀ ਬਾਜ਼ਾਰ ਬਾਜ਼ਾਰ ਬੰਦ ਕਰਕੇ ਪ੍ਰੋਪਰ ਜਾ ਕੇ ਹਾਈਵੇ ਤੇ ਧਰਨਾ ਮਾਰਾਂਗੇ ਇਸ ਚੀਜ਼ ਦਾ ਅਸੀਂ।